ਇੱਕ ਪੋਸਟਰ ਦਿਖਾ ਦਿੰਨੇ ਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ, ਆਪ ਦਾ ਐਮਐਲਏ ਆਪ ਦੀ ਸਰਕਾਰ। ਕਿ ਪੋਸਟਰ ਦੇ ਉੱਤੇ ਫੋਟੋ ਲੱਗੀ ਹੋਈ ਹੈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਔਰ ਅ, ਸੰਜੀਵ ਅਰੋੜਾ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ। ਜਿਸ ਕੈਂਡੀਡੇਟ ਨੇ ਇਲੈਕਸ਼ਨ 'ਚ ਖੜਨਾ ਹੈ, ਜਿਸ ਕੈਂਡੀਡੇਟ ਨੇ ਵੋਟਾਂ ਪੈਣੀਆਂ ਨੇ, ਜਿਸ ਕੈਂਡੀਡੇਟ ਦੇ ਚਿਹਰੇ ਨੂੰ ਦੇਖ ਕੇ ਲੋਕਾਂ ਨੇ ਵੋਟਾਂ ਪਾਉਣੀਆਂ, ਕੰਮਾਂ ਨੂੰ ਦੇਖ ਕੇ ਵੋਟਾਂ ਪਾਉਣੀਆਂ, ਉਸ ਕੈਂਡੀਡੇਟ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ, ਉਸ ਉਮੀਦਵਾਰ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਿਸ ਤਰ੍ਹਾਂ ਹੋ ਰਹੀ ਹੈ? ਜੇਕਰ ਆਮ ਆਦਮੀ ਪਾਰਟੀ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਮ ਲੋਕਾਂ ਦੀਆਂ ਗੱਲਾਂ ਸੁਣੀਆਂ ਹੁੰਦੀਆਂ, ਆਮ ਲੋਕਾਂ ਦੇ ਦੁੱਖ ਦਰਦ ਸਮਝੇ ਹੁੰਦੇ, ਤਾਂ ਇੰਨੇ ਇੰਨੇ ਵੱਡੇ ਫਲੈਕਸੀ ਬੋਰਡ ਲਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਸੀ। ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਵੋਟਾਂ ਪਾਉਣੀਆਂ ਸੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਐਮਐਲਏ ਗੋਗੀ ਦੀ ਮੌਤ ਤੋਂ ਬਾਅਦ ਵੋਟਾਂ ਹੋਣੀਆਂ ਨੇ। ਸੋ ਉੱਨੀ ਜੂਨ ਨੂੰ ਵੋਟਾਂ ਹੋਣੀਆਂ ਨੇ ਤੇ ਤੇਈ ਜੂਨ ਨੂੰ ਨਤੀਜੇ ਨੇ ਜਿਹੜੇ ਉਹ ਐਲਾਨੇ ਜਾਣੇ ਨੇ। ਸੋ ਵੱਖ-ਵੱਖ ਪਾਰਟੀਆਂ ਨੇ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ ਨੇ, ਉਮੀਦਵਾਰ ਖੜੇ ਕਰ ਦਿੱਤੇ ਨੇ। ਸੋ ਹੁਣ ਇੱਕ ਪੋਸਟਰ ਦਿਖਾ ਦਿੰਨੇ ਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ, ਆਪ ਦਾ ਐਮਐਲਏ ਆਪ ਦੀ ਸਰਕਾਰ। ਪਰ ਸੰਜੀਵ ਅਰੋੜਾ ਦੀ ਇੱਥੇ ਕੋਈ ਫੋਟੋ ਨਹੀਂ ਹੈ ਪੋਸਟਰ ਦੇ ਉੱਤੇ। ਸੋ ਬਹੁਤ ਜ਼ਿਆਦਾ ਵੱਡਾ ਪੋਸਟਰ ਲੱਗਾ ਹੈ। ਲੁਧਿਆਣਾ ਐਮਸੀ ਦੀ ਪਰਮਿਸ਼ਨ ਤੋਂ ਬਿਨਾਂ ਜਿਸ ਤਰੀਕੇ ਦੇ ਨਾਲ ਇਹ ਪੋਸਟਰ ਲੱਗੇ ਨੇ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਪੋਸਟਰ ਦੇ ਉੱਤੇ ਫੋਟੋ ਲੱਗੀ ਹੋਈ ਹੈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਔਰ ਅ, ਸੰਜੀਵ ਅਰੋੜਾ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ ਹੈ। ਸੋ ਅਮਨ ਅਰੋੜਾ ਦੀ ਫੋਟੋ ਤੁਸੀਂ ਦੇਖ ਸਕਦੇ ਹੋ, ਭਗਵੰਤ ਸਿੰਘ ਮਾਨ ਹੋਣਾ ਦੇ ਨਾਲ ਲੱਗੀ ਹੋਈ ਹੈ। ਸੋ ਜਿਸ ਕੈਂਡੀਡੇਟ ਨੇ ਇਲੈਕਸ਼ਨ 'ਚ ਖੜਨਾ ਹੈ, ਜਿਸ ਕੈਂਡੀਡੇਟ ਨੇ ਵੋਟਾਂ ਪੈਣੀਆਂ ਨੇ, ਜਿਸ ਕੈਂਡੀਡੇਟ ਦੇ ਚਿਹਰੇ ਨੂੰ ਦੇਖ ਕੇ ਲੋਕਾਂ ਨੇ ਵੋਟਾਂ ਪਾਉਣੀਆਂ, ਕੰਮਾਂ ਨੂੰ ਦੇਖ ਕੇ ਵੋਟਾਂ ਪਾਉਣੀਆਂ, ਉਸ ਕੈਂਡੀਡੇਟ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ, ਉਸ ਉਮੀਦਵਾਰ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ ਹੈ। ਸੋ ਐਮਐਲਏ ਦੀ ਗੱਲ ਕੀਤੀ ਜਾਵੇ, ਚਾਹੇ ਫਿਰ ਐਮਸੀ ਵੋਟਾਂ ਦੀ ਗੱਲ ਕੀਤੀ ਜਾਵੇ, ਚਾਹੇ ਪਿੰਡਾਂ ਦੇ ਵਿੱਚ ਹੋ ਰਹੀਆਂ ਸਰਪੰਚੀ ਦੀਆਂ ਵੋਟਾਂ ਦੀ ਗੱਲ ਕੀਤੀ ਜਾਵੇ, ਭਾਵੇਂ ਛੋਟੇ ਪੋਸਟਰਸ ਹੁੰਦੇ ਨੇ ਪਰ ਉਮੀਦਵਾਰ ਦੀ ਫੋਟੋ ਲੱਗਣੀ ਜਿਹੜੀ ਉਹ ਲਾਜ਼ਮੀ ਹੁੰਦੀ ਹੈ। ਪਰ ਇੱਥੇ ਤਾਂ ਜਿਸ ਤਰੀਕੇ ਦੇ ਨਾਲ ਹੁਣ ਜਿਮਨੀ ਚੋਣਾਂ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ ਹੈ। ਸੋ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ, ਚਾਹੇ ਵਿਰੋਧੀ ਨੇਤਾ ਕਿਉਂ ਨਾ ਹੋਣ, ਵਿਰੋਧੀ ਧਿਰ ਕਿਉਂ ਨਾ ਹੋਣ, ਹਰ ਇੱਕ ਦੇ ਮਨ ਦੇ ਵਿੱਚ, ਚਾਹੇ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ, ਸਵਾਲ ਜ਼ਰੂਰ ਉੱਠਦਾ ਹੈ ਕਿ ਕੈਂਡੀਡੇਟ ਜਿਸ ਨੂੰ ਵੋਟਾਂ ਪੈਣੀਆਂ ਨੇ, ਜਿਸ ਉਮੀਦਵਾਰ ਨੂੰ ਵੋਟਾਂ ਪੈਣੀਆਂ ਨੇ, ਇਸ ਪੋਸਟਰ ਦੇ ਉੱਤੇ ਉਸ ਉਮੀਦਵਾਰ ਦੀ ਕੋਈ ਫੋਟੋ ਨਹੀਂ ਹੈ। ਸੋ ਇਹ ਤਾਂ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਇਹ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ ਕਿ ਉਹਨਾਂ ਨੇ ਰਾਜ ਸਭਾ ਦੇ ਵਿੱਚ ਐਂਟਰੀ ਕਰਨੀ ਹੈ, ਔਰ ਜਰੀਆ ਜਿਹੜਾ ਜਿਸ ਤਰੀਕੇ ਦੇ ਨਾਲ ਸੰਜੀਵ ਅਰੋੜਾ ਨੂੰ ਬਣਾਇਆ ਜਾ ਰਿਹਾ। ਅਸ ਬਿਲਕੁਲ ਜੇ ਦੂਸਰੇ ਨੰਬਰ ਤੇ ਅਸੀਂ ਗੱਲ ਕੀਤੀ ਜਾਵੇ, ਲੁਧਿਆਣਾ ਵੈਸਟ ਦੀਆਂ ਚੋਣਾਂ ਹੋਣੀਆਂ ਨੇ, ਲੁਧਿਆਣਾ ਪੱਛਮੀ ਦੀਆਂ ਚੋਣਾਂ ਹੋਣੀਆਂ ਨੇ, ਪਰ ਇਸ ਵੇਲੇ ਅਸੀਂ ਮੌਕੇ ਤੇ ਮੌਜੂਦ ਹਾਂ ਆਤਮ ਨਗਰ ਦੇ ਵਿੱਚ। ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੀ ਆ ਕਿ ਗਿੱਲਾਂ ਵਾਲੀ ਨਹਿਰ ਦੇ ਕੋਲੇ ਅਸੀਂ ਖੜੇ ਆ, ਗਿੱਲਾਂ ਵਾਲੇ ਪੁਲ ਦੇ ਕੋਲੇ ਅਸੀਂ ਖੜੇ ਆ, ਪਰ ਇਸ ਤਰੀਕੇ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ, ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਿਸ ਤਰ੍ਹਾਂ ਹੋ ਰਹੀ ਹੈ। ਜੇਕਰ ਆਮ ਆਦਮੀ ਪਾਰਟੀ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਮ ਲੋਕਾਂ ਦੀਆਂ ਗੱਲਾਂ ਸੁਣੀਆਂ ਹੁੰਦੀਆਂ, ਆਮ ਲੋਕਾਂ ਦੇ ਦੁੱਖ ਦਰਦ ਸਮਝੇ ਹੁੰਦੇ, ਤਾਂ ਇੰਨੇ ਇੰਨੇ ਵੱਡੇ ਫਲੈਕਸੀ ਬੋਰਡ ਲਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਸੀ। ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਵੋਟਾਂ ਪਾਉਣੀਆਂ ਸੀ। ਸੋ ਫਿਰ ਇੱਕ ਵਾਰ ਮੁੱਦੇ ਤੇ ਆ ਜਾਂਦੇ ਆ, ਲੁਧਿਆਣਾ ਵੈਸਟ ਦੀਆਂ ਵੋਟਾਂ ਨੇ, ਪਰ ਪੋਸਟਰ ਨੇ ਜਿਹੜੇ, ਫਲੈਕਸੀਜ਼ ਨੇ, ਵੱਡੇ ਵੱਡੇ ਬੋਰਡ ਨੇ ਜਿਹੜੇ ਪੂਰੇ ਸ਼ਹਿਰ ਦੇ ਵਿੱਚ ਲੱਗੇ ਹੋਏ ਆ। ਸੋ ਤਸਵੀਰਾਂ ਇਸ ਵੇਲੇ ਆਤਮ ਨਗਰ ਦੀਆਂ ਦਿਖਾ ਦਿੰਦੇ, ਉਸ ਤੋਂ ਬਾਅਦ ਵੀ ਤੁਹਾਨੂੰ ਅਜਿਹੇ ਇਲਾਕੇ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਇਹੋ ਜਿਹੇ ਬੋਰਡ ਲੱਗੇ ਹੋਣਗੇ। ਸੋ ਇੱਕ ਵਾਰ ਪੋਸਟਰ ਤੇ ਤੁਸੀਂ ਨਿਗਾਹ ਮਾਰ ਲਓ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਸੋ ਆਮ ਆਦਮੀ ਪਾਰਟੀ ਨੂੰ ਜਨਤਾ ਇਹ ਸਵਾਲ ਪੁੱਛਣਾ ਚਾਹੁੰਦੀ ਹੈ ਕਿ ਕਿਸ ਤਰ੍ਹਾਂ ਦੇ ਕੰਮ ਕੀਤੇ ਨੇ, ਕਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਗਏ ਨੇ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਮਹਿਲਾਵਾਂ ਦੀ, ਤਾਂ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਪ੍ਰਤੀ ਮਹੀਨੇ ਉਹਨਾਂ ਨੂੰ ਪਰ ਮਹੀਨੇ ਹਜ਼ਾਰ ਰੁਪਏ ਦਿੱਤਾ ਜਾਏਗਾ। ਸੋ ਵੀ ਸਕੀਮ ਕਿਤੇ ਲਾਗੂ ਨਹੀਂ ਹੋਏਗੀ। ਬਿਜਲੀ ਮਾਫ ਕੀਤੀ ਜਾਏਗੀ। ਹੋਰ ਵੀ ਬਹੁਤ ਸਾਰੇ ਮੁੱਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਚੁੱਕੇ ਸੀ। ਸੋ ਹੁਣ ਵੋਟਾਂ ਹੋਣੀਆਂ ਨੇ ਲੁਧਿਆਣਾ ਪੱਛਮੀ ਦੇ ਵਿੱਚ, ਲੁਧਿਆਣਾ ਵੈਸਟ ਦੇ ਵਿੱਚ ਥਾਂ ਥਾਂ ਦੇ ਉੱਤੇ ਪੋਸਟਰ ਲੱਗੇ ਹੋਏ ਨੇ। ਸੋ ਪੋਸਟਰ ਦੇ ਉੱਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਛਾਏ ਹੋਏ ਨੇ, ਅਮਨ ਅਰੋੜਾ ਜੀ ਛਾਏ ਹੋਏ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ ਫੋਟੋ ਲੱਗੀ ਹੋਈ ਹੈ, ਪਰ ਸੰਜੀਵ ਅਰੋੜਾ ਦੀ ਕਿਤੇ ਫੋਟੋ ਨਜ਼ਰ ਨਹੀਂ ਆ ਰਹੀ ਹੈ। ਸੋ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਜਿਹੜਾ ਉਹ ਕੌਣ ਖੜਾ ਹੈ। ਸੋ ਅਸੀਂ ਕਿਸੇ ਪਾਰਟੀ ਦੇ ਅਗੇਂਸਟ ਨਹੀਂ ਆ, ਪਰ ਤੁਸੀਂ ਜਦੋਂ ਬਾਕੀ ਪੋਸਟਰ ਦੇਖੋਗੇ, ਚਾਹੇ ਉਹ ਬੀਜੇਪੀ ਦੇ ਜੀਵਨ ਗੁਪਤਾ ਜੀ ਹੋਣ, ਚਾਹੇ ਉਹ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਹੋਣ, ਚਾਹੇ ਫਿਰ ਸ਼੍ਰੋਮਣੀ ਅਕਾਲੀ ਦੇ ਉਮੀਦਵਾਰ ਨੇ ਜਿਹੜੇ ਉਹ ਪਰਉਪਕਾਰ ਸਿੰਘ ਘੁੰਮਣ ਹੋਣ, ਹਰ ਇੱਕ ਦੇ ਪੋਸਟਰ ਨੇ, ਹਰ ਇੱਕ ਦੀ ਜਿਹੜੀ ਫੋਟੋ ਪੋਸਟਰਾਂ ਦੇ ਉੱਪਰ ਲੱਗੀ ਹੋਈ ਹੈ। ਪਰ ਵੱਡਾ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਜਿਸ ਕੈਂਡੀਡੇਟ ਨੇ, ਜਿਸ ਉਮੀਦਵਾਰ ਨੇ ਚੋਣਾਂ ਲੜਨੀਆਂ ਨੇ, ਜਿਨ੍ਹਾਂ ਦੇ ਚਿਹਰੇ ਤੇ ਕੰਮਾਂ ਨੂੰ ਦੇਖ ਕੇ ਵੋਟਾਂ ਪੈਣੀਆਂ ਨੇ, ਉਸ ਉਮੀਦਵਾਰ ਦੀ ਫੋਟੋ ਕਿੱਥੇ ਹੈ? ਉਸ ਉਮੀਦਵਾਰ ਦੀ ਫੋਟੋ ਕਿੱਥੇ ਗਾਇਬ ਹੋ ਗਈ ਹੈ?